ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਦੀਪੇ ਬਾਈ ਦੇ ਘਰੇ ਖੜ੍ਹੇ ਹਾਂ। ਬਾਈ ਦੀ ਹੈਲਪ ਕਰਨ ਵਾਸਤੇ ਦੁੱਲੜ ਪਿੰਡ ਤੋਂ ਬਾਈ ਊਧਮ ਸਿੰਘ ਜੀ ਪਹੁੰਚੇ ਨੇ। ਪੰਜ ਕਿਲੋ ਘਿਓ ਅਤੇ ਕੁਛ ਰਾਸ਼ੀ ਜਿਹੜੀ ਬਾਈ ਨੂੰ ਸਨਮਾਨ ਕਰਕੇ ਜਾ ਰਹੇ ਨੇ ਊਧਮ ਸਿੰਘ ਜੀ ਪਿੰਡ ਦੁੱਲੜ ਤੋਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ, ਤੁਸੀਂ ਪਹੁੰਚੇ ਬਾਈ, ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਡੀ ਗੱਲ ਦੋਸਤੋ ਇਹ ਆ, ਪੈਸਾ ਹਰੇਕ ਲਵੇ ਆ, ਵੱਡੀ ਗੱਲ ਆ ਦਿਲ ਘੱਟ ਲੋਕਾਂ ਲਵੇ ਹੁੰਦਾ। ਇਹ ਬਹੁਤ ਵੱਡੀ ਗੱਲ ਆ ਬਾਈ, ਜਿਹੜੇ ਪਿੰਡ ਚੋਂ ਜਾਂ ਆਪਦੇ ਯਾਰ ਦੋਸਤਾਂ ਤੋਂ ਇਕੱਠੇ ਕਰਕੇ ਜਿਹੜੇ ਬਾਈ ਲੈ ਕੇ ਆਏ ਨੇ, ਬਾਈ ਤੱਕ ਪਹੁੰਚ ਕਰੀ ਆ। ਬਾਈ ਊਧਮ ਸਿੰਘ ਜੀ ਪਿੰਡ ਦੁੱਲੜ ਤੋਂ ਪੰਜ ਕਿਲੋ ਘਿਓ ਤੇ ਕੁਝ ਰਾਸ਼ੀ ਨਾਲ ਬਾਈ ਦਾ ਸਨਮਾਨ ਕਰ ਰਹੇ ਨੇ। ਬਾਈ ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਧੰਨਵਾਦ ਬਾਈ।
ਪਹਿ- ਪਹਿਲਾਂ ਪਹਿਲਾਂ ਘਿਓ ਦੇ ਦਿਓ, ਬਣਾ ਦਿਓ, ਰਾਸ਼ੀ ਦੇ ਦਿਓ, ਕੱਢ ਕੇ ਦੇ ਦਿਓ।
ਲਓ ਜੀ।
ਨਾ ਨਾ, ਕੋਈ ਨਹੀਂ।
ਬਸ
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ।
ਬਹੁਤ ਬਹੁਤ ਧੰਨਵਾਦ ਬਾਈ ਸਾਰੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ।
ਮਹਾਰਾਜ ਫਿਰ ਦੁਬਾਰੇ ਗਰਾਊਂਡ 'ਚ ਆਏ।
ਜਿਹੜੇ ਜਿਹੜੇ ਵੀਡੀਓ ਹਾਂਜੀ ਹਾਂਜੀ
ਇਸ ਕਹਿੰਦਾ ਦੁਬਾਰਾ ਆਏ ਬਾਈ ਗਰਾਊਂਡ 'ਚ
ਤੇ ਦੁਬਾਰੇ ਗਰਾਊਂਡ 'ਚ ਆ ਲੋਕੀ ਵੇਖਣ।
ਹਾਂਜੀ ਹਾਂਜੀ ਤੁਸੀਂ ਤੁਹਾਨੂੰ ਕਿਵੇਂ ਪਤਾ ਕਿਵੇਂ ਲੱਗਿਆ ਬਾਈ ਇਹਦਾ?
ਵੀ ਇਹ ਦੇਖਣੇ ਨੂੰ ਤਾਂ ਬਾਈ ਦੀ ਵੀਡੀਓ ਦੇਖੀ ਤੁਹਾਡੀ ਬਾਈ ਚੈਨਲ ਰਾਹੀਂ, ਸਾਨੂੰ ਮਨ 'ਚ ਥੋੜਾ ਸਾਡਾ ਇਮੋਸ਼ਨ ਹੋਇਆ ਵੀ ਬਾਈ ਦੀ ਜਾ ਕੇ ਮਦਦ ਕਰੇ ਜਿੰਨੇ ਜੋਗਰੇ ਹੈਗੇ, ਜਿੰਨੇ ਕੁ ਜੋਗਰੇ ਹੈਗੇ ਤੇ ਅਸੀਂ ਇਹਦੀ ਬਾਈ ਦੀ ਅਸੀਂ ਹੋਰ ਲੋਕਾਂ ਅੱਗੇ ਵੀ ਹੱਥ ਬੰਨ੍ਹ ਕੇ ਕਰਦੇ ਆ ਬੇਨਤੀ, ਬਾਈ ਦੀ ਮਦਦ ਕਰੇ ਵੀ ਦੁਬਾਰਾ ਗਰਾਊਂਡ ਜਾ ਕੇ ਖੇਡੇ ਬਾਈ।
ਹਾਂਜੀ। ਹੂੰ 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 ਹੂੰ
ਫੇਰ ਵੀ ਇਹਦੇ ਨਾਲ ਖੜਿਆ ਬਾਈ, ਜਦੋਂ ਬੁਲਾਊਗਾ ਬਾਈ ਦੇ ਨਾਲ ਖੜਿਆ, ਜੋ ਵੀ ਹੋ ਸਕੇ ਇਹਦੀ ਬਾਈ ਦੀ ਫੇਰ ਅਸੀਂ ਮਦਦ ਕਰਾਂਗੇ ਜਿੰਨੇ ਜੋਗਰੇ ਹੈਗੇ ਆ।
ਹੂੰ ਹੂੰ ਹੂੰ
ਹੋਰ ਬਾਈਆਂ ਅੱਗੇ ਵੀ ਬੇਨਤੀ ਆ, ਬਾਈ ਦੀ ਵੱਧ ਤੋਂ ਵੱਧ ਮਦਦ ਕਰੋ ਜੀ।
ਗਰਾਊਂਡਾਂ 'ਚ ਦੇਖਣ ਦੇ ਬਾਈ।
ਹਾਂ ਬਾਈ, ਬਾਈ ਮੈਂ ਕਹਿੰਦਾ ਬਾਈ ਦੇ ਨਾਲ ਖੜਿਆ, ਜਦੋਂ ਮਰਜ਼ੀ ਬਾਈ ਯਾਦ ਕਰੇ, ਜਿੰਨੇ ਜੋਗਰੇ ਹੈਗੇ ਆ।
ਹਾਂਜੀ
ਦੇਖ ਵੀਰੇ।
ਮਹਾਰਾਜ ਕਿਰਪਾ ਕਰੇ ਦੁਬਾਰੇ ਗਰਾਊਂਡ 'ਚ ਆਏ ਤੇ ਸਾਰੀ ਦੁਨੀਆ ਵੇਖੇ ਵੀ ਇੱਦਾਂ ਹੀ ਹੈ, ਜਿਵੇਂ ਹੋਰ ਵੀ ਕਬੱਡੀ ਖਿਡਾਰੀਆਂ ਦੇ ਵਧੀਆ ਨਾਂ ਹੈ, ਬਾਈ ਦੀਪੇ ਦਾ ਨਾਂ ਪਹਿਲਾਂ ਵੀ ਹੈਗਾ, ਇੱਦੂ ਵਧੀਆ ਨਾਂ ਬਣੇ, ਵਧੀਆ ਨਾਂ ਚਮਕਾਏ ਪੰਜਾਬ।
ਹਾਂਜੀ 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 ਹੂੰ ਹਾਂਜੀ ਹਾਂਜੀ ਹਾਂਜੀ। ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ ਬਾਈ ਸਾਡੇ ਸਾਰਿਆਂ ਦਾ, ਮੇਰੇ ਵੱਲੋਂ ਵੀ, ਦੀਪੇ ਵੱਲੋਂ ਵੀ, ਸਾਰਿਆਂ ਵੱਲੋਂ ਬਾਈ ਬਹੁਤ ਬਹੁਤ ਧੰਨਵਾਦ।